सब साथ खड़े हैं जी पंजाब के साथ में। इस आपदा में सब पूरा पूरा साथ दिया जाएगा। बहुत बहुत ज़्यादा है पंजाब, हरियाणा, UP सब सब मदद कर रहे हैं पंजाब की।
बहुत ज़्यादा नुकसान हुआ।
पूरी दुनिया में पूरा पंजाब जो है हर जगह सीमाओं पे भी और वैसे भी हर तरीके से मदद के लिए भी जा- जान से भी माल से भी हमेशा से पंजाब जो है एक साथ खड़ा है सबके साथ में। और आज पंजाब पे ऐसी दिक्कत बनी है तो सभी का दिल भर के आ रहा है और सभी इसी उसमें जो है अ, दुखी हैंगे।
पंजाब बहुत ज़्यादा आपदा में है। हम उसका अपने दिल से पूरा जितना होगा हमारे गांव बनत ने पूरा सहयोग करने के लिए हम आए हैं। जो भी जितनी भी हमारे से सेवा होगी हम वो सेवा करेंगे।
धन्यवाद जी भाई जी, आपका बहुत बहुत धन्यवाद, आप पहुंची उस जगह पे, क्योंकि यहाँ हर कोई जो भी आपसे मिलेगा वो ज़रूरतमंद के पास आपको लेकर जाएगा, उसकी जिम्मेवारी है ये। ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ ਨਾਲ ਮੇਰੇ ਵੀਰ ਗੁਰਮੀਤ ਸਿੰਘ ਆ। ਅਸੀਂ ਸੇਵਾਵਾਂ ਕਰ ਰਹੇ ਹਾਂ ਤੇ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਹ ਲੋਕਾਂ ਦੀ ਆਵਾਜ਼ ਵੀ ਬਣੀਏ। ਰਮਦਾਸ, ਡੇਰਾ ਬਾਬਾ ਨਾਨਕ, ਅਜਨਾਲਾ, ਉਸ ਹਲਕੇ ਦੇ ਵਿੱਚ ਕਈ ਦਿਨ ਤੋਂ ਸੇਵਾਵਾਂ ਚੱਲ ਰਹੀਆਂ। ਕੋਸ਼ਿਸ਼ ਹੁੰਦੀ ਆ ਕਿ ਜਿਹੜਾ ਲੋਕ ਆ ਰਹੇ, ਜਿਹੜੀ ਸੰਗਤ ਆ ਰਹੀ ਆ, ਉਹਦੀ ਆਵਾਜ਼ ਵੀ ਸੰਗਤ ਤੱਕ ਪਹੁੰਚੇ ਕਿ ਕੌਣ ਕੌਣ ਕਿੱਥੋਂ ਕਿੱਥੋਂ ਆ ਰਿਹਾ। ਪੰਜਾਬ ਨੂੰ ਅੱਜ ਲੋੜ ਪਈ ਸੀ ਤੇ ਪੰਜਾਬ ਉੱਠ ਖੜਾ ਹੋਇਆ। ਪੰਜਾਬ ਤੋਂ ਬਾਹਰੋਂ ਜੇ ਆਪਾਂ ਗੱਲ ਕਰੀਏ, ਐਨ ਆਰ I ਭੈਣ ਭਰਾਵਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ। ਧੰਨਵਾਦ ਆ ਸਾਰਿਆਂ ਦਾ ਹੀ, ਧੰਨਵਾਦ ਆ ਐਨ ਆਰ I ਭਾਈਚਾਰੇ ਦਾ, ਧੰਨਵਾਦ ਆ ਜਿਹੜੇ ਦੂਜੇ ਰਾਜਾਂ ਤੋਂ ਖਾਸ ਕਰਕੇ ਆ ਰਹੇ ਆ। ਤੇ ਇੱਕ ਰੂਹ ਨੂੰ ਸਕੂਨ ਦੇਣ ਵਾਲੀ ਤਸਵੀਰ ਤੁਹਾਨੂੰ ਦਿਖਾਲਾਂਗੇ, ਕਿਉਂਕਿ ਇਸ ਟਾਈਮ ਰਮਦਾਸ ਖੜੇ ਆ, ਲੰਘ ਰਹੇ ਸੀ ਮੈਂ ਤੇ ਗੁਰਮੀਤ, ਅ, ਕਿਸੇ ਗ੍ਰੰਥੀ ਸਾਹਿਬ ਨੂੰ ਮਿਲਣਾ ਸੀ, ਹੁਣੇ ਹੀ ਗੱਲ ਹੋਈ ਆ, ਥੋੜੀ ਦੇਰ ਤੱਕ ਅਸੀਂ ਉਸ ਪਰਿਵਾਰ ਕੋਲ ਜਾਵਾਂਗੇ। ਤੇ ਰਸਤੇ ਜਾਂਦਿਆਂ ਦੇਖਿਆ ਕਿ ਵੀਰ ਟਰੱਕ ਲੱਦਿਆ ਹੋਇਆ ਸੀ ਰਾਹਤ ਸਮੱਗਰੀ ਦੇ ਨਾਲ, ਤੇ ਜਦੋਂ ਮੈਂ ਤਸਵੀਰ ਵੇਖੀ ਤੇ ਤਸਵੀਰ ਦੇ ਉੱਤੇ ਲਿਖਿਆ ਸੀ ਜ਼ਿਲ੍ਹਾ ਸ਼ਾਮਲੀ, ਉੱਤਰ ਪ੍ਰਦੇਸ਼। ਹੁਣ ਸ- ਰਾਹਤ ਸਮੱਗਰੀ ਆ ਸਮਸਤ ਨਗਰ ਵਾਸੀ ਬਨਤ, ਬਨਤ ਗਾਂਵ ਆ ਕਿਆ? ਬਨਤ ਗਾਂਵ ਹੈ, ਬ- ਬਨਤ ਪਿੰਡ ਹੈ, ਕਸਬਾ ਤੇ ਜ਼ਿਲ੍ਹਾ ਸ਼ਾਮਲੀ ਤੋਂ, ਉਸ ਤੋਂ ਉੱਤਰ ਪ੍ਰਦੇਸ਼ ਤੋਂ ਆ। आओ हम सब मिलकर पंजाब में बाढ़ पीड़ितों की मदद करें। ਇੱਕ ਸੁਨੇਹਾ ਵਾ ਉਸ ਪਿੰਡ ਵੱਲੋਂ, ਅ, ਤਸਵੀਰ ਦਿਖਾਲ ਦੇ ਕਰੀ। ਆਓ ਆਪਾਂ ਕਹਿੰਦੇ ਕਿ ਸਾਰੇ ਰਲ ਮਿਲ ਕੇ ਪੰਜਾਬ ਦੇ ਵਿੱਚ ਜਿੱਥੇ ਲੋੜ ਆ ਉਹ ਸਹਿਯੋਗ ਕਰੀਏ। ਅਸੀਂ ਹਮੇਸ਼ਾ ਕਹਿੰਦੇ ਆ ਕਿ ਪੰਜਾਬ ਹਮੇਸ਼ਾ ਖੜਿਆ ਨਾਲ, ਭਾਵੇਂ ਉਹ ਭਾਈਚਾਰਾ ਕੋਈ ਵੀ ਹੋਵੇ, ਕਿਤੇ ਵੀ ਆਫਤ ਆਈ ਆ, ਭਾਵੇਂ ਨੇਪਾਲ ਦੇ ਵਿੱਚ ਹੀ, ਇੰਡੋਨੇਸ਼ੀਆ ਸੀ, ਵਿਦੇਸ਼ਾਂ ਦੇ ਵਿੱਚ ਹੋਵੇ ਤੇ ਜਾਂ ਸਾਡੇ ਦੇਸ਼ ਦੇ ਵਿੱਚ ਕਿਸੇ ਵੀ ਰਾਜ ਦੇ ਵਿੱਚ ਹੋਈ, ਤੇ ਪੰਜਾਬ ਉੱਠ ਖਲੋਤਾ, ਪੰਜਾਬ ਨੇ ਜਾ ਕੇ ਉੱਥੇ ਸੇਵਾਵਾਂ ਕੀਤੀਆਂ। ਤੇ ਅੱਜ ਇਹਨਾਂ ਵੀਰਾਂ ਦਾ ਧੰਨਵਾਦ ਆ, ਅ, ਧੰਨਵਾਦ ਆ ਇਸ ਗੁਰੂ ਨਗਰੀ ਦੇ ਵਿੱਚ ਪਹੁੰਚਣ ਲਈ, ਕਿਉਂਕਿ ਇਹ ਇਲਾਕੇ ਨੂੰ ਮਾਣ ਪ੍ਰਾਪਤ ਆ, ਕਿਉਂਕਿ ਇੱਥੇ ਬਾਬਾ ਬੁੱਢਾ ਜੀ ਦਾ ਅਸਥਾਨ ਆ, ਜਿਹਨੂੰ ਸਮਾਧ ਬਾਬਾ ਬੁੱਢਾ ਜੀ ਕਿਹਾ ਜਾਂਦਾ। ਉਸ ਸਥਾਨ ਤੇ ਪਹੁੰਚੇ ਆ। ਇੱਥੋਂ ਥੋੜੀ ਦੂਰ ਡੇਰਾ ਬਾਬਾ ਨਾਨਕ, ਕਰਤਾਰਪੁਰ ਕੋਰੀਡੋਰ, ਬੜੀਆਂ ਵੱਡੀਆਂ ਲੋਕੇਸ਼ਨਾਂ ਜਿਨ੍ਹਾਂ ਦਾ ਨਾਮ ਸ਼ਾਇਦ ਜ਼ਿਕਰ ਕਰੀਏ ਤੇ ਐਟੋਮੈਟਿਕ ਧਿਆਨ ਉਹ ਪਾਸੇ ਚਲਾ ਜਾਂਦਾ ਜਿੱਥੇ ਬਾਬੇ ਨਾਨਕ ਨੇ ਕਿਰਤ ਕੀਤੀ ਸੀ। ਕਿਰਤ ਕੀਤੀ, ਨਾਲ ਸਾਨੂੰ ਹੋਕਾ ਦਿੱਤਾ, ਨਾਲ ਕਿਹਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਉਸ ਪਵਿੱਤਰ ਧਰਤੀ ਤੇ ਖੜੇ ਆ। ਛਾਂ ਦੇ ਥਾਂ ਥਾਂ ਚੱਪਾ ਚੱਪਾ ਸੁਭਾਗਾਂ ਭਰਿਆ ਵਾ, ਕਿਉਂਕਿ ਇੱਥੇ ਬਾਬੇ ਨਾਨਕ ਦੇ ਚਰਨ ਪਏ ਆ, ਇੱਥੇ ਬਾਬਾ ਬੁੱਢਾ ਜੀ ਦੇ ਚਰਨ ਪਏ ਆ। ਪਰ ਇੱਥੇ ਜੋ ਤਰਾਸਦੀ ਆਈ ਸੀ, ਉਸ ਤਰਾਸਦੀ ਨੂੰ ਦੂਰ ਕਰਨ ਵਾਸਤੇ ਸਾਡਾ ਭਾਈਚਾਰਾ, ਉਹ ਹਿੰਦੂ ਭਾਈਚਾਰਾ ਹੋਵੇ, ਉਹ ਮੁਸਲਿਮ ਭਾਈਚਾਰਾ ਹੋਵੇ, ਕਿਸੇ ਵੀ ਧਰਮ, ਜਾਤ, ਮਜ਼ਹਬ ਤੋਂ ਉੱਪਰ ਉੱਠ ਕੇ ਸਾਰੇ ਹੀ ਇੱਥੇ ਪਹੁੰਚ ਰਹੇ ਆ। ਪਹਿਲਾਂ ਇਹਨਾਂ ਵੀਰਾਂ ਨਾਲ ਗੱਲਬਾਤ ਕਰਦੇ ਆ। ਹੋਰ ਜੀ, ਠੀਕ ਠਾਕ ਹੈ ਆਪ ਸਭ? बढ़िया जी।
हाँ जी।
हाँ जी, आप बताइए कहाँ से आए हैं?
हम शा- शामली ब- कस्बा बना, जिला शामली से आए है।
क्या नाम है भाई जी आपका?
प्रमोद चौधरी।
प्रमोद जी, वो जी कै, कैसा लगा यहाँ पे बताइए। देख देखा होगा आपने गांव में जाकर, बहुत धान खराब हो गया, फसलें खराब हो गई।
हाँ, यहाँ बहुत नुकसान है फसलों का, किसान का सबसे ज्यादा नुकसान है।
किसान का बिल्कुल है।
हाँ जी।
तो आप क्या लेके आए हैं भाई जी?
हम इसमें अनाज है, चीनी है, तेल है और जी दाल है, चावल है, कोलगेट है, साबुन है, मच्छरदानी है।
हम्म
हाँ जी।
अच्छा, तो ये ट्रक पूरा भरा हुआ है सामान से।
हाँ जी, पूरा भरा हुआ है, इसमें करीबन है पौने तीन सौ कुंटल वजन।
वाह जी वाह, क्या कहना चाहते भाई जी आप कुछ?
मैं तो ये कहना चाह रहा था जी, मगर सारा सामान ठीक ठाक जगह चला जा।
ठीक जगह ही जाएगा, जिसको ज़रूरत होगी वो ही लेगा। आ, पंजाब की एक फितरत है, कहीं भी चले जाए, जब ऐसा माहौल बनता है ना भाई जी, हर एक परिवार ਲੋੜਵੰਦ हो जाता है। वो पचास किले जिसके पचास बीघे सौ बीघा ज़मीन है ना, उसको भी आज ज़रूरत है। तो जो खेतों में काम करता है ना, आज उसको भी ज़रूरत है। ऐसा माहौल बन गया, क्योंकि माहौल ऐसा बना कि पचास खेती है, पचास किले या पचास बीघे जिसकी खेती भी है ना, चाहे दस बीघा, सारा ख़राब हो गया। आप देख रहे होंगे ना क्या सारा ख़राब हुआ है इधर।
हाँ, सारा खराब हो गया है जी।
क्यों भाई जी, आप भी वहीं से आए सब इकट्ठे?
हाँ जी, सब वहाँ से ही है, सब खराब है, नुकसान बहुत है पंजाब में।
आप भाई
जी जी, बनत से ही हैं जी हम भी, जिला शामली, सैयद नदीम अली सभी।
ਨਾਮ? ਇਹ ਤਸਵੀਰਾਂ ਵਾ ਤੁਹਾਨੂੰ ਜਿਹੜੀਆਂ ਦਿਖਾ ਰਹੇ ਸੀ ਅਸੀਂ। ਇਹ ਤਸਵੀਰ ਦਿਖਾ। ਬਾਬਾ ਜੀ ਕਿੱਥੇ ਚੱਲੇ? ਘੋਨੇਵਾਲ। ਘੋਨੇਵਾਲ ਕੀ ਕਰਨ ਵਾਸਤੇ ਚੱਲੇ? ਮੈਂ ਇੱਕ ਇੱਕ ਮਿੰਟ ਆ ਰਹਾ ਬਾਈ ਜੀ। ਹਾਂਜੀ, ਸੱਕੀ ਦਾ ਬੰਨ ਬੰਨਣ ਵਾਸਤੇ।
ਸੱਕੀ ਦਾ ਬੰਨ ਬੰਨਣ ਵਾਸਤੇ।
ਮੈਂ ਵੀ ਵੇਖ ਰਿਹਾ ਨਾ ਕਿ ਮੈਂ ਕਿਹਾ ਬੱਸ ਭਰੀ ਹੋਈ ਆ, ਇਹ ਸੇਵਾਦਾਰਾਂ ਦੀ ਆ। ये गाड़ी साइड पे कर लीजिए भाई जी, ये वाली गाड़ी ना साइड पे कर लीजिए, वो निकालनी है। ਇਹ ਸਾਰੇ ਪਾਸੇ ਸੇਵਾ ਚੱਲ ਰਹੀ ਹੈ ਸਾਡੇ ਨੌਜਵਾਨ। ਹੋਰ ਪੁੱਤਰੋ ਠੀਕ ਹੋ ਤੁਸੀਂ? ਚੜ੍ਹਦੀ ਕਲਾ ਚ?
ਨਾਨਕ ਨਾਮ ਚੜ੍ਹਦੀ ਕਲਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਨਾਲੇ ਤੋਂ ਜੀ।
ਅਸੀਂ ਨਾਲੇ।
ਜੀ ਦਰਿਆ ਬੰਨ, ਦਰਿਆ ਬੰਨ ਟੁੱਟਾ, ਦਰਿਆ ਬੰਨਣ ਜਾਣ ਦੀ ਸਖਤ।
ਹਾਂ ਹਾਂ, ਬੰਨ ਬੰਨਣ ਚੱਲੇ।
ਹਾਂਜੀ, ਅੱਠ ਦਿਨ ਹੋ ਗਏ ਬੰਨਣ, ਸਖਤ ਸਖਤ ਅੱਡੀ ਆ ਬੱਸਾਂ ਭਰ ਭਰ ਕੇ।
ਵਾਹ ਜੀ ਵਾਹ, ਰੋਜ਼ ਮੈਂ ਵੀ ਦੇਖ ਰਿਹਾ ਸੀ ਕਿ ਸਾਰੇ ਹੀ ਨੌਜਵਾਨ ਆ, ਵੀਰ ਬਜ਼ੁਰਗ ਆ, ਸਾਰੇ ਇਹ ਸੇਵਾਵਾਂ ਵਾਸਤੇ ਚੱਲ ਰਹੇ ਆ। ਹਾਂਜੀ ਭਾਈ ਜੀ, ਹਾਂ ਵੇਖੋ ਚਾਰ ਚੁਫੇਰੇ ਆ ਤਸਵੀਰ ਦਿਖਾ ਦਿਓ, ਇੱਕ ਰੂਹ ਨੂੰ ਸਕੂਨ ਦੇਣ ਵਾਲੀਆਂ ਤਸਵੀਰਾਂ ਵਾ। ਬਹੁਤ बहुत ज़रूरत है इस इलाके में, आ, हर एक तरफ है, जहाँ जहाँ बाढ़ आई है वहाँ ज़रूरत पड़ती है। भाई जी आपका बहुत बहुत धन्यवाद करते हैं हम।
क्योंकि आप उस जगह पे खड़े हैं जहां गुरु नानक देव जी का थोड़ी दूर ऐतिहासिक गुरुद्वारा साहब भी है। आप राहत सामग्री लेकर पंजाब में आए हैं, आपका धन्यवाद। हमारी नौजवान पीढ़ी, हम कहते हैं तो पंजाबी नौजवान पीढ़ी चली है, आप भी भाई, क्योंकि अ, हमारे तो गुरुओं ने सिखाया हुआ है ना कि किसी से वैर विरोध नहीं रखना, मानस की जात सब है एक ही पहचान, वो सभी एक ही हैं भाई जी, है ना?
पंजाब के साथ है। पंजाब भी हर आपदा में हर व्यक्ति के साथ खड़ा रहता है।
हर जगह खड़ा रहे, हर जगह खड़ा रहे, पूरी दुनिया में
हम दिल से साथ है पंजाब के, बिल्कुल।
जी, पूरी दुनिया में पूरा पंजाब जो है हर जगह सीमाओं पे भी और वैसे भी हर तरीके से मदद के लिए भी, जान से भी माल से भी हमेशा से पंजाब जो है एक साथ खड़ा है सबके साथ में। और आज पंजाब पे ऐसी दिक्कत बनी है तो सभी का दिल भर के आ रहा है और सभी इसी उसमें जो है दुखी हैंगे और जिससे जो बन रहा है वो कर रहा है, बस यही।
क्यों भाई जी आप?
पंजाब बहुत ज़्यादा आपदा में है, हम उसका अपने दिल से पूरा जितना होगा हमारे गांव बनत ने पूरा सहयोग करने के लिए हम आए हैं। जो भी जितनी भी हमारे से सेवा होगी हम वो सेवा करेंगे।
सब साथ खड़े हैं जी पंजाब के साथ में, इस आपदा में सब पूरा पूरा साथ दिया जाएगा। बहुत बहुत ज़्यादा है पंजाब, हरियाणा, UP सब सब मदद कर रहे हैं पंजाब की।
बहुत ज़्यादा नुकसान हुआ।
ਕਹਿੰਦੇ ਕਿ ਪੰਜਾਬ ਹਰ ਥਾਂ ਖਲੋਂਦਾ ਵਾ ਜਾ ਕੇ। ਅਸੀਂ ਅੱਜ ਪੰਜਾਬ ਨੂੰ ਜੇ ਲੋੜ ਪਈ ਆ, ਜੇ ਪੰਜਾਬ ਬਿਪਤਾ ਤਾਂ ਆ ਤੇ ਅਸੀਂ ਭਰਾ ਨਾਲ ਆ। ਇਹ ਮੈਂ ਹਮੇਸ਼ਾ ਕਹਿਣਾ ਕਿ ਇਹ ਕਦਮਾਂ ਨੂੰ ਸਿਜਦਾ ਵਾ, ਇਹ ਕਦਮ ਚੱਲ ਕੇ ਆਏ ਆ, ਰੂਹ ਨੂੰ ਸਕੂਨ ਦੇਣ ਵਾਲੀਆਂ ਤਸਵੀਰਾਂ ਵਾ। ਅਸੀਂ ਜਦੋਂ ਜਾ ਕੇ ਪਹੁੰਚਦੇ ਆ ਉਹਨਾਂ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਜਾਂ ਆਪਣੇ ਰਾਜਾਂ ਦੇ ਵਿੱਚ, ਤੇ ਉਹ ਵਧੀਆ ਲੱਗਦਾ ਉਹਨਾਂ ਭੈਣ ਭਰਾਵਾਂ ਦਾ ਜਦੋਂ ਸਾਥ ਦੇਈਦਾ ਜਾ ਕੇ। ਇਹ ਤਸਵੀਰਾਂ ਜਦੋਂ ਵਾਇਰਲ ਹੁੰਦੀਆਂ, ਦਸਤਾਰ ਬੱਧੀ ਤਸਵੀਰਾਂ ਵਾਇਰਲ ਹੁੰਦੀਆਂ, ਉਦੋਂ ਪਤਾ ਲੱਗਾ ਪੰਜਾਬੀ ਆਏ ਆ। ਅੱਜ ਇਹ ਵੀਰ, ਇਹ ਨੌਜਵਾਨ ਪੀੜ੍ਹੀ ਆ ਸਾਡੀ, ਇਹ ਦੇਸ਼ ਦਾ ਭਵਿੱਖ ਆ। ਉਹ ਵੀਰ ਕਹਿ ਰਿਹਾ ਕਿ ਅੱਜ ਜੇ ਪੰਜਾਬ ਆਪਦਾ ਦੇ ਵਿੱਚ ਆ ਤੇ ਅਸੀਂ ਪੰਜਾਬ ਦਾ ਸਾਥ ਦੇਣ ਆਏ ਆ। ਧੰਨਵਾਦ ਜੀ भाई जी, आपका बहुत बहुत धन्यवाद। आप पहुंचिए उस जगह पे, क्योंकि यहाँ हर कोई जो भी आपसे मिलेगा वो ज़रूरतमंद के पास आपको लेकर जाएगा, उसकी जिम्मेवारी है ये। हमारा कोई भी सेवादार, सेवादार होते हैं, आप भी सेवा करने हैं, सेवादार हैं, यहाँ भी कोई सेवादार मिलेगा आपको, वो लेकर जाएगा आपको लोकेशन पे। बांटना वहीं जहाँ आपके मन की संतुष्टि हो। मेरे जैसा आपको मिलेगा, लेकर जाएगा। बांटना वहीं जाके जहाँ संतुष्टि हो। घर जाके एक दिन लगा लेना, कुछ ज़रूरत पड़े तो हम यहीं पे।
ये लगाएंगे सब बंदे हमारे पास काफ़ी, सब बंदे दिल से जो है काम के लिए करेंगे और जिसको ज़रूरत है उसको देंगे, सब मिलके हर तरीके से तैयार है सब।
हाँ जी, बिल्कुल बिल्कुल, जितने दूर से चले तो दिल से चले हुए हैं। हाँ बिल्कुल। तो इस इलाके में कहीं ज़रूरत पड़े तो मैं आपको अपना नंबर दे देता हूँ। तो शाम को अमृतसर में हूँ मैं, किसी भी चीज़ की ज़रूरत पड़े हम बैठे हुए हैं वहाँ। तो फिर भी आप जहाँ घर पे जाएंगे, किस घर पे जाएंगे, उस घर परिवार को मिलिएगा, बताइएगा कि हमारे बच्चों ने, हमारे बूढ़ों ने, हमारी जो गृहिणियाँ हैं उन्होंने भेजा हुआ सामान। हर हर गांव से, हर गांव ने भेजा होता तो गांव घर घर ने भेजा होता है, है ना। तो वो सभी का धन्यवाद है भाई जी, आपका बहुत अच्छा लगा आपसे मिलके। हाँ ठीक है जी, धन्यवाद जी भाई जी,
जी, धन्यवाद सबका।
धन्यवाद, धन्यवाद जी, धन्यवाद सरदार।
ਬਹੁਤ ਸ਼ੁਕਰੀਆ ਜੀ।
ਪੰਜਾਬ ਵਿਪਤਾ ਦੇ ਵਿੱਚ ਆ। ਨੌਜਵਾਨ ਕਹਿੰਦੇ ਕਿ ਅੱਜ ਅਸੀਂ ਨਾਲ ਖਲੋਤੇ ਆ, ਤੁਸੀਂ ਹਮੇਸ਼ਾ ਸਾਡੇ ਨਾਲ ਖਲੋਂਦੇ ਹੋ, ਅੱਜ ਤੁਹਾਡੇ ਨਾਲ ਆ, ਧੰਨਵਾਦ ਆ। ਹੋਰ ਵੀ ਅਸੀਂ ਤਸਵੀਰਾਂ ਇਸ ਇਲਾਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਕੋਸ਼ਿਸ਼ ਕਰਾਂਗੇ ਜਿੱਥੇ ਸੇਵਾਵਾਂ ਚੱਲ ਰਹੀਆਂ ਅਕਾਲ ਏਡ ਵੱਲੋਂ, ਉੱਥੇ ਨਾਲ ਨਾਲ ਇਹ ਜੋ ਵੀਰ ਇੱਥੇ ਲੋਕੇਸ਼ਨ ਤੇ ਪਹੁੰਚੇ ਆ, ਇਹਨਾਂ ਨਾਲ ਗੱਲਾਂ ਬਾਤਾਂ ਦੀ ਸਾਂਝ ਵੀ ਕਰੀਏ। ਤੇ ਮੈਂ ਦੁਬਾਰਾ ਤੋਂ ਜ਼ਿਲ੍ਹਾ ਸ਼ਾਮਲੀ ਰਾਹਤ ਸਮੱਗਰੀ ਇੱਕ ਤਸਵੀਰ ਦੁਬਾਰਾ ਦਿਖਾ ਦਿਓ। ਰਾਹਤ ਸਮੱਗਰੀ ਸਮਸਤ ਨਗਰ ਵਾਸਤੇ, ਕਿ ਸਾਰਾ ਹੀ ਪਿੰਡ ਨਿਵਾਸੀ ਆ, ਸਾਰੇ ਪਿੰਡ ਬਨਤ ਪਿੰਡ ਆ, ਜ਼ਿਲ੍ਹਾ ਸ਼ਾਮਲੀ, ਉੱਤਰ ਪ੍ਰਦੇਸ਼। ਆਓ ਸਾਰੇ ਰਲ ਮਿਲ ਕੇ ਪੰਜਾਬ ਦੇ ਬਾੜ੍ਹ ਪੀੜਤੋਂ ਕੀ ਮਦਦ, ਮਤਲਬ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਵੀਰ ਆਏ ਆਏ, ਕਿਉਂਕਿ ਇਸ ਟਾਈਮ ਦੇ ਤੇ ਮਦਦ ਦੀ ਲੋੜ ਆ। ਮਦਦ ਤੋਂ ਹੀ ਕਰ ਸਕਦਾ ਜਿਹੜਾ ਕੋਈ ਕਿਸੇ ਦਾ ਦਰਦ ਸਮਝਦਾ। ਇਹ ਦਰਦ ਵੰਡਾਉਣ ਵਾਸਤੇ ਆਏ ਆ, ਇਹਨਾਂ ਦਾ ਧੰਨਵਾਦ ਕਰਦੇ ਆ, ਅਕਾਲ ਚੈਨਲ ਵੱਲੋਂ ਧੰਨਵਾਦ ਕਰਦੇ ਆ। ਹਰ ਕਦਮ ਸਿਜਦਾ ਵਾ, ਹਰ ਕਦਮ ਨੂੰ ਨਤਮਸਤਕ ਅਸੀਂ ਕਿ ਤੁਸੀਂ ਇੱਥੇ ਪਹੁੰਚੇ ਹੋ, ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਵੀਰਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।